ਹਾਂਜੀ, ਇਹ ਵਾਲੇ ਸੂਟ ਆਉਣਗੇ ਜੀ ਕਰੇਪ ਦੇ ਉੱਤੇ, ਹੈਂਡ ਵਰਕ ਦਾ ਸੂਟ ਨੇ, ਬਾਜ਼ੂ ਵਰਕ ਆਏਗਾ, ਨਾਲ ਬਾਟਮ ਵਰਕ ਆਏਗਾ, ਨਾਲ ਦੁਪੱਟਾ ਆਏਗਾ ਜੀ ਔਰਗੈਂਜ਼ਾ ਦਾ। ਹੈਂਡ ਵਰਕ ਹੈ, ਟੋਟਲ ਨੈਕ ਦੇ ਉੱਤੇ ਵਰਕ ਆਏਗਾ। ਇਹ ਵੀ ਕਰੇਪ ਦਾ ਸੂਟ ਹੈ ਜੀ, ਹੈਂਡ ਮਸ਼ੀਨ ਵਰਕ ਤੇ ਹੈਂਡ ਵਰਕ ਦਾ ਕੰਮ ਹੈ ਜੀ। ਤੇ ਇਹ ਬਾਜ਼ੂ ਵਰਕ ਆਏਗਾ ਤੇ ਬਾਟਮ ਵਰਕ ਆਏਗਾ, ਨਾਲ ਦੁਪੱਟੇ ਦੇ ਉੱਪਰ ਵੀ ਵਰਕ ਆਏਗਾ। ਬਹੁਤ ਹੀ ਜ਼ਿਆਦਾ ਸੋਹਣੇ ਲੈਸ ਪ੍ਰਾਈਸ ਦੇ ਵਿੱਚ ਸੂਟ ਲੈ ਕੇ ਆਏ ਆ ਤੇ ਤੁਸੀਂ ਸ਼ਿਪਿੰਗ ਆਲ ਇੰਡੀਆ ਫ੍ਰੀ ਰਹਿਣ ਵਾਲੀ ਹੈ ਇਹਨਾਂ ਦੀ। ਇਹਨਾਂ ਸਾਰੇ ਸੂਟਾਂ ਦਾ ਸੇਮ ਰੇਟ ਹੈ ਜੀ, ਕੋਈ ਵੀ ਸੂਟ ਇਹਨਾਂ 'ਚੋਂ ਤੁਸੀਂ ਸਿਲੈਕਟ ਕਰ ਸਕਦੇ ਹੋ। ਫੈਬਰਿਕ ਇਹਨਾਂ ਦਾ ਰਹੇਗਾ ਜੀ ਕਰੇਪ, ਨਾਲ ਦੁਪੱਟੇ ਰਹਿਣਗੇ ਚਨੌਨ ਦੇ। ਦੁਪੱਟਿਆਂ ਦੇ ਉੱਪਰ ਵੀ ਹੈਂਡ ਵਰਕ ਹੈ ਤੇ ਨਾਲ ਇਹਨਾਂ ਦੇ ਸੂਟਾਂ ਦੇ ਉੱਪਰ ਵੀ, ਘੇਰੇ ਦੇ ਉੱਪਰ ਵੀ ਹੈਂਡ ਵਰਕ ਦਾ ਕੰਮ ਕੀਤਾ ਹੋਇਆ। ਬਹੁਤ ਹੀ ਜ਼ਿਆਦਾ ਸੋਹਣੇ ਸੂਟ ਬਣੇ ਹੋਏ ਨੇ। ਡਾਰਕ ਕਲਰ ਦੇ ਸੂਟ ਵੀ ਨੇ ਤੇ ਲਾਈਟ ਕਲਰ ਦੇ ਸੂਟ ਵੀ ਨੇ ਤੇ ਸਾਰਿਆਂ ਦਾ ਇੱਕ ਹੀ ਪ੍ਰਾਈਸ ਹੈ। ਕੋਈ ਵੀ ਸੂਟ ਤੁਸੀਂ ਲੈ ਸਕਦੇ ਹੋ। ਆਪਾਂ ਵਰਲਡ ਵਾਈਡ ਸ਼ਿਪਿੰਗ ਵੀ ਕਰਦੇ ਹਾਂ, ਫੋਰਨ ਕੰਟਰੀਆਂ ਦੇ ਵਿੱਚ ਵੀ ਸੂਟ ਆਪਾਂ ਸਟਿਚ ਕਰਕੇ ਭੇਜਦੇ ਹਾਂ। ਤੁਸੀਂ ਮੇਰੇ WhatsApp number 'ਤੇ ਕੰਟੈਕਟ ਕਰ ਸਕਦੇ ਹੋ ਤੇ ਉਸ ਦੇ ਨੰਬਰ 'ਤੇ ਹੀ ਔਡਰ ਦੇ ਸਕਦੇ ਹੋ। ਕੈਸ਼ ਔਨ ਡਿਲੀਵਰੀ ਨਹੀਂ ਹੈਗੀ ਆਪਣੇ ਪੇਜ 'ਤੇ। ਐਡਰੈਸ ਐਂਡ ਪੇਮੈਂਟ ਪਹਿਲਾਂ ਹੀ ਸੈਂਡ ਕਰਨਾ ਪੈਂਦਾ ਜੀ। ਸਾਰਿਆਂ ਦਾ ਇੱਕ ਹੀ ਪ੍ਰਾਈਸ ਹੈ, 2250, ਫ੍ਰੀ ਸ਼ਿਪਿੰਗ ਆਲ ਇੰਡੀਆ। ਤੇ ਤੁਸੀਂ ਜਲਦੀ ਤੋਂ ਜਲਦੀ ਇਹ ਵਾਲੇ ਸੂਟ ਔਡਰ ਕਰ ਸਕਦੇ ਹੋ, ਕਿਉਂਕਿ ਸਟਾਕ ਇਹ ਲਿਮਟਿਡ ਹੁੰਦਾ ਜੋ ਸੇਲ ਦੇ ਵਿੱਚ ਲੱਗਾ ਹੋਇਆ।